ਸੇਵਾ ਭਾਵਨਾ ਨੂੰ ਲੈ ਕੇ ਬਟਾਲਾ ਸ਼ਹਿਰ ਵਿਖੇ ਸਹਾਰਾ ਕਲੱਬ ਬਟਾਲਾ ਦਾ ਕਾਦੋ ਬਹੁਤ ਉੱਚਾ ਨਜ਼ਰ ਆ ਰਿਹਾ ਕਿਉਂਕਿ ਅੱਜ ਦੇ ਦਿਨ ਲੋਕੀ ਸਹਾਰਾ ਕਲੱਬ ਦੇ ਨਾਲ ਜੁੜਨਾ ਪਸੰਦ ਕਰ ਰਹੇ ਨੇ ਕੁਝ ਸਮਾਜਿਕ ਵਿਸਥਾ ਜੋ ਜਿਨ੍ਹਾਂ ਨੇ ਆਪਣੇ ਵੱਲੋਂ ਵੀ ਕਲੱਬ ਦੇ ਲੋਕਾਂ ਦੇ ਸੇਵਾ ਕਰਨ ਦਾ ਟੀਚਾ ਮਿੱਥਿਆ ਦੱਸ ਦਈਏ ਕਿ ਉਹਨਾਂ ਨੂੰ ਸਹਾਰਾ ਕਲਬ ਦਾ ਕੰਮ ਬਹੁਤ ਵਧੀਆ ਲੱਗਿਆ ਤੇ ਅੱਜ ਦਿਨ ਗਰੀਬਾਂ ਦੀ ਮਦਦ ਕਰਨ ਦੇ ਲਈ ਲੋੜਵੰਦਾ ਦੀ ਹਰ ਇੱਕ ਲੋੜ ਨੂੰ ਪੂਰੇ ਕਰਨ ਦੇ ਲਈ ਸਮਾਜ ਦੇ ਵੱਖ-ਵੱਖ ਲੋਕ ਅੱਗੇ ਆ ਰਹੇ ਨੇ ਇਸੇ ਤਰੀਕੇ ਦੇ ਨਾਲ ਸਹਾਰਾ ਕਲਬ ਆਸ਼ਰਮ ਦੇ ਵੱਲੋਂ ਪੰਜਾਬ ਵਿਅਕਤੀਆਂ ਨੂੰ ਹੁਣ ਪੈਨਸ਼ਨ ਦਿੱਤੀ ਗਈ ਹੈ ਲੋੜਵੰਦ ਵਿਦਿਆਰਥੀਆਂ ਨੂੰ ਇੱਕ ਲੈਪਟਾਪ ਦਿੱਤਾ ਗਿਆ ਤੇ ਨਾਲ ਹੀ ਕਲਬ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਮੈਂਬਰਾਂ ਦੇ ਮੈਰਿਜ ਐਨੀਵਰਸਰੀ ਆਪਣੇ ਹੀ ਕਲਬ ਦੇ ਵਿੱਚ ਮਨਾਏ ਗਏ ਨੇ ਤੇ ਸਮਾਜ ਸੇਵਕਾ ਦਿਸ ਪ੍ਰੋਗਰਾਮ ਦੇ ਵਿੱਚ ਸਮਾਜ ਸੇਵੀਆਂ ਦੇ ਵੱਖ-ਵੱਖ ਨੁਮਾਇੰਦੇ ਵੀ ਪਹੁੰ असली बहुत सारी कल्ला बटवाशों ने उनका शुरू ही ऐसे बहुत सारी कल्ला तू तो सुन के चल जाने हैं पर ऐसे इंप्लीमेंट नहीं करते ऐसे रुक लो नाल माताजी मैडम किरण नार्मली आओगी ਹਰਪ੍ਰੀਤ ਸਿੰਘ ਟਿੰਕੂ ਆ ਮਮਾਂ ਤੇ ਥੋਟ ਆ ਮੈਂ ਸਾਰਾ ਕੱਲ ਕਰਦਾ ਮੈਂ ਫੈਨ ਰਿਆਂ ਛੋਟੇ ਹੁੰਦੇ ਆ ਤੋ ਫੈਨ ਆ ਜਿੱਦਾਂ ਇਹ ਸੇਵਾ ਭਾਵਨਾ ਨਾਲ ਇੱਥੇ ਬਟਾਲੇ ਚੱਲਦੇ ਆ ਮੈਂ ਵੀ ਇਦਾਂ ਦੀ ਇੰਨਾ ਕੋ ਸਿੱਖਿਆ ਲਈ ਆ ਸੇਵਾ ਭਾਵਨਾ ਦੀ ਕਿਤੇ ਵੀ ਕੋਈ ਹਾਸਾ ਜਾਂ ਗਦ ਦੇ ਹੁੰਦਾ ਸਭ ਤੋਂ ਪਹਿਲਾਂ ਜਦੋਂ ਕਿਤੇ ਤੁਹਾਨੂੰ ਪਤਾ ਲੱਗਦਾ ਮੈਂ ਸਭ ਤੋਂ ਪਹਿਲਾਂ ਉੱਥੇ ਜਾਣਾ ਬੀਤੇ ਦਿਨੀ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਬਹੁਤ ਜ਼ਿਆਦਾ ਵਾਇਰਲ ਹੋਏ ਹੋਗੇ ਜਿਹੜਾ ਬੱਸ ਐਕਸੀਡੈਂਟ ਹੋਇਆ ਹੈ ਕਤੂ ਨੰਗਲ ਦੇ ਵਿੱਚ ਉੱਥੇ ਤੁਸੀਂ ਬਹੁਤ ਵਧੀਆ ਆਪਣੀ ਸੇਵਾ ਕੀਤੀ ਹੈ ਇਹ ਕੀ ਕਹਿਣਾ ਚਾਹੋਗੇ ਉਹਦੇ ਬਾਰੇ ਮੈਂ ਕੋਈ ਸੇਵਾ ਨਹੀਂ ਉਹ ਪਰਮਾਤਮਾ ਨੇ ਮੇਰੇ ਕੋਲ ਕੰਮ ਲੈਣਾ ਸੀ ਕਿਉਂਕਿ ਮੈਂ ਰੋਜ਼ ਸ਼ਾਮ ਨੂੰ ਇੱਥੋਂ 3 ਤੋਂ 4 ਵਜੇ ਅੰਮ੍ਰਿਤਸਰ ਨੂੰ ਜਾਣਾ ਆਪਣੀ ਵਰਕਸ਼ਾਪ ਸੰਬੰਧੀ ਕੰਮ ਕਰਕੇ ਉੱਥੋਂ 6:30 6:7 ਵਜੇ ਤੇ ਕਰੀਬ ਆਉਂਦਾ ਇਹ ਆ ਸਾ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਤੇ ਮੇਰਾ ਇਨਸਾਨੀਅਤ ਨਾਲ ਤੇ ਮੇਰਾ ਫਰਜ਼ ਬੰਦਾ ਸਭ ਤੋਂ ਪਹਿਲਾਂ ਉੱਥੇ ਬਚਾਇਆ ਜਾਏ ਮੈਂ ਉਹ ਰੱਬ ਨੂੰ ਹੱਜਨਾਂ ਦੇ ਜਾਣ ਕੇ ਉਹ ਸੇਵਾ ਹੀ ਕੀਤੀ ਆ ਹੋਰ ਉਸ ਦੇ ਵਿੱਚ ਮੈਂ ਮਤਲਬ ਸੇਵਾ ਹੀ ਕੀਤੀ ਆ ਕਿ ਬੰਦੇ ਵਤ ਵਤ ਪਹਚਾਏ ਜਾਣ ਤੇ ਮੈਨੂੰ ਵੇਖ ਕੇ ਲੋਕੀ ਥੋੜੇ ਪ੍ਰੇਤ ਹੋਏ ਪਹਿਲਾਂ ਕੋਈ ਹੱ ਉਹ ਜਦੋਂ ਮੈਂ ਲੱਗਾ ਮੇਰੇ ਨਾਲ ਸੰਦੀਪ ਲਖਣਪਾਲ ਲੱਗਾ ਉਹ ਫਿਰ ਸਾਰੇ ਹੀ ਵੇਖ ਕੇ ਕਾਫੀ ਜਾਣੇ ਲੱਗ ਗਏ ਇਹ ਪ੍ਰਮਾਤਮਾ ਨੇ ਇੱਕ ਕੰਮ ਕਰਾਉਣਾ ਸੀ ਉਹਨੇ ਆਪ ਹੀ ਕਰਾਇਆ ਹੈਗਾ ਤਿੰਗੂ ਭਾਈ ਤੁਹਾਡੇ ਕੋਲ ਇੱਕ ਐਨਜੀਓ ਵੀ ਚਲਾਇਆ ਜਾ ਰਿਹਾ ਚੜਦੀ ਕਲਾ ਐਨਜੀਓ ਤੇ ਉਸ ਐਨਜੀਓ ਦੇ ਵਿੱਚ ਯਾਨੀ ਕਿ ਬਹੁਤ ਸਾਰੇ ਗਰੀਬ ਪਰਿਵਾਰ ਨੂੰ ਯਾਨੀ ਕਿ ਸਪੋਰਟ ਕੀਤਾ ਜਾਂਦਾ ਵਾ ਕਿਸ ਨੂੰ ਲੈਪਟਾਪ ਦੇ ਕੇ ਕਿਸ ਨੂੰ ਫੋਨ ਦੇ ਕੇ ਉਹਦੇ ਬਾਰੇ ਤੁਸੀਂ ਕੀ ਸੁਣਾਓ ਮੈਂ ਐਨਜੀਓ ਜਿਹੜਾ ਚਲਾਇਆ ਆ ਐਨਜੀਓ ਬੜੇ ਬੜੇ ਬਟਾਲੇ ਦੇ ਵਿੱਚ ਪਰ ਇਹ ਐਨਜੀਓ ਜਿਹੜਾ ਹੋਏਗਾ ਇੱਕ ਨਵੀਂ ਦਿੱਖ ਪੈਦਾ ਕਰੇਗਾ ਇਹ ਪੈਨਸ਼ਨ ਲੈਣ ਵਾਲੇ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਪੈਨਸ਼ਨ ਦੇਣ ਯੋਗਾ ਕਰਨਾ ਆ ਉਹਨਾਂ ਨੂੰ ਲੈਨ ਯੋਗਾ ਨਹੀਂ ਲੈਣਾ ਉਹਨਾਂ ਨੂੰ ਦੇਣ ਯੋਗਾ ਕਰਨਾ ਮੈਂ ਕਾਸਰ ਸਾਹਿਬ ਦੇ ਨਾਲ ਅੱਜ ਵਾਦਾ ਕੀਤਾ ਕਿ ਜੇ ਕੋਈ ਉਹਨਾਂ ਦੇ ਵਿੱਚੋਂ ਰੁਜ਼ਗਾਰ ਕਰਨਾ ਚਾਹੁੰਦਾ ਆ ਸਲਾਈ ਮਸ਼ੀਨ ਚਾਹੀਦੀ ਅਸੀਂ ਦੇਵਾਂਗੇ ਜੇ ਕੋਈ ਹੋਰ ਕਰਨਾ ਚਾਹੁੰਦਾ ਤੇ ਆਪਾਂ ਜ਼ਰੂਰ ਕਰਾਂਗੇ ਕਿ ਉਹਨਾਂ ਨੂੰ ਪੈਨਸ਼ਨ ਦੇਣ ਜੋਗਾ ਕਰਨਾ ਕਿ ਉਹ ਸਭੋ ਇੱਥੇ ਆ ਕੇ ਲੋਕਾਂ ਨੂੰ ਪੈਨਸ਼ਨ ਦੇਣ ਮੈਂ ਸਾਰਾ ਕਲੱਬ ਤੋਂ ਅੱਜ ਇੱਕ ਸਿੱਖਿਆ ਕਿ ਇੱਥੇ ਕੋਈ ਅਹੁਦੇਦਾਰ ਨਹੀਂ ਆ ਕੋਈ ਹੈ ਨਹੀਂ ਆ ਇੱਥੇ ਸਭ ਹੀ ਸੇਵਕ ਹੀ ਆ ਮੈਂ ਇਥੋਂ ਸਿੱਖਿਆ ਲੈ ਕੇ ਚੱਲਿਆ ਕਿ ਸਾਡੇ ਕਲੱਬ ਦੇ ਵਿੱਚ ਵੀ ਇੱਦਾਂ ਹੀ ਹੋਏਗਾ ਸਾਰੇ ਸੇਵਾਦਾਰ ਹੀ ਹੋਣਗੇ ਮੈਂ ਵੀ ਸੇਵਾਦਾਰ ਹੋਵਾਂਗਾ ਹਰ ਬੰਦਾ ਹੀ ਸੇਵਾਦਾਰ ਹੋਏਗਾ ਜਿੱਦਾਂ ਸਾਰਾ ਕਲੱਬ ਉਹਲੇ ਸੇਵਾ ਕਰਦੇ ਆ ਚੇਅਰਮੈਨ ਤੋਂ ਲੈ ਕੇ ਪ੍ਰਧਾਨ ਤੋਂ ਲੈ ਕੇ ਨਿੱਕਾ ਸਭ ਬਰਾਬਰ ਇੱਦਾਂ ਹੀ ਸਾਡੇ ਕਲੱਬ ਦਾ ਮੋਟਿਵ ਹੋਏਗਾ ਅੱਜ ਮਹੀਨਾਵਾਰ ਸਾਡਾ ਪੈਨਸ਼ਨ ਡੇ ਚੇਲ ਲੰਬੇ ਸਮੇਂ ਤੋਂ ਬਹੁਤ ਸਾਲਾਂ ਤੋਂ ਸਾਰਾ ਕਲੱਬ ਆਪਣੇ ਸੀਨੀਅਰ ਜੂਨੀਅਰ ਮੈਂਬਰਾਂ ਸਮੇਤ ਪਰਦਾਜੀ ਦੀ ਕੋਈ ਹੀਟ ਲਗਾਤਾਰ ਸੀ ਪੈਨਸ਼ਨ ਵੰਡ ਰਹੇ ਆ ਲੋੜਵੰਦਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ ਲੋੜਵੰਦਾਂ ਨੂੰ ਹੋਰ ਜੋ ਜ਼ਰੂਰਤਾਂ ਪੂਰੀ ਕੀਤੀ ਜਾਂਦੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਬਹੁਤ ਸਾਰੇ ਦਾਨੀ ਸੱਜਣ ਹਜਨ ਸਿੰਘ ਜੀ ਰਿਆੜ ਨਾਲੋਂ ਦੇ ਹੋਰ ਬਹੁਤ ਸਾਰੇ ਸੱਜਣ ਆਏ ਸੰਨ ਨਾਇਬ ਸਾਹਿਬ ਆਏ ਸੰਨ ਬਿਸੱਲਾਵਾ ਸਾਡੇ ਕੋ ਚੜਦੀ ਕਲਾ ਕਲੱਬ ਦੇ ਮੈਂਬਰ ਜਿਹੜੇ ਅੱਜ ਸਮੂਹ ਸਾਰਾ ਕਲੱਬ ਚ ਐਂਟਰ ਹੋਏ ਜੀ ਨਾਲੇ ਉਹਨਾਂ ਦੀ ਅਸ਼ੀਰਵਾਦ ਪਿਆਰ ਸਦਕਾ ਅੱਜ ਇਹ ਪੈਂਸ਼ਨ ਡੀਨਸੀ ਚੜਾਇਆ ਗਿਆ ਨੇ ਕਮਾਈ ਚੋਂ ਦਸਵੰਦ ਕੱਢ ਕੇ ਕੱਪੜਿਆਂ ਦਾ ਦਾਨ ਦੇ ਕੇ ਹੋਰ ਵੀ ਜਿੱਦਾਂ ਲੋੜਵੰਦਾਂ ਨੂੰ ਮਸ਼ੀਨਾਂ ਅੱਗੋਂ ਪਾਣੀ ਦਾ ਲੰਗਰ ਚਾਹ ਸੇਵਾ ਇਹ ਸਭ ਚੱਲਦੀ ਰਹਿੰਦੀ ਹੈ ਇਹ ਸੇਵਾ ਸਦਕਾ ਹੀ ਇਹ ਸਾਰਾ ਕੰਮ ਸੰਪੂਰਨ ਹੁੰਦਾ ਜੀ ਸੋ ਇਹਦੇ ਵਿੱਚ ਆਏ ਹੋਏ ਸਾਰੇ ਕਲੱਬ ਦੇ ਸਾਥੀਆਂ ਦਾ ਮੈਂ ਤੈ ਦਿਲੋਂ ਧੰਨਵਾਦ ਕਰਦਾ ਤੇ ਵੈਲਕਮ ਕਰਦਾ ਵੀ ਕੀਮਤੀ ਸਮਾਂ ਕੱਢ ਕੇ ਉਸ ਕਲੱਬ ਚ ਆ ਕੇ ਸੇਵਾ ਕਰਦੇ ਹਨ ਸਾਰਾ ਕਲੱਬ ਹਰ ਮਹੀਨੇ ਲੋੜਵੰਦਾਂ ਨੂੰ ਪੈਨਸ਼ਨ ਦਿੰਦਾ ਆ ਇਸ ਵਾਰ ਵੀ ਅੱਜ ਦੇ ਦਿਨ ਸਾਰਾ ਕਲੱਬ ਦੇ ਵਿੱਚ ਆਸ਼ਮ ਦੇ ਵਿੱਚ ਤੋਂ ਪੈਨਸ਼ਨ ਪੈਨਸ਼ਨ ਮਾਹ ਸਮਾਰੋਹ ਕੀਤਾ ਗਿਆ ਇਹ ਅੱਜ ਦੇ ਇਸ ਸਮਾਰੋਹ ਦੇ ਵਿੱਚ ਲੋੜਵੰਦਾਂ ਨੂੰ ਪੈਨਸ਼ਨ ਦਿੱਤੀ ਗਈ ਤੇ ਉਸ ਤੋਂ ਇਲਾਵਾ ਅੱਜ ਸਾਰਾ ਕਲੱਬ ਦੇ ਵਿੱਚ ਚੰਡੀਗੜ੍ਹ ਕਲੱਬ ਦੇ ਮੈਂਬਰਾਂ ਤਾਂ ਨੇ ਵੀ ਆਪਣੀ ਸ਼ਮੂਲੀਅਤ ਕੀਤੀ ਇਸ ਤੋਂ ਇਲਾਵਾ ਅੱਜ ਕਲੱਬ ਦੇ ਵਿੱਚ ਇੱਕ ਬਹੁਤ ਹੀ ਹੁਨਰ ਬੱਚੀ ਨੂੰ ਲੈਪਟਾਪ ਦੇ ਕੇ ਵੀ ਸਨਮਾਨਿਤ ਕੀਤਾ ਗਿਆ ਇਸ ਤੋਂ ਇਲਾਵਾ ਬਾਕੀ ਸਾਰੇ ਜਾਣਦੇ ਹੋ ਸਾਰਾ ਕਲੱਬ ਦੇ ਕਮਾਨੋ ਤੇ ਮੈਂ ਜਿਆਦਾ ਮਿਹਰਬਾਨੀ ਦਵਾਂਗਾ ਕਿਉਂਕਿ ਸਭ ਆਪ ਚੰਗੀ ਤਰ੍ਹਾਂ ਪਲੀਭਾਂਤੀ ਜਾਣਦੇ ਹੋ